ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਪਾਣੀ ਪਾ ਪਾਣੀ
ਮੇਰਾ ਮੋਬਾਈਲ ਨੰਬਰ 88726 10778। ਅੱਜ ਦੀ ਵੀਡੀਓ ਪਿੰਡ ਬੱਧਨੀ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਇਸ ਘਰੋਂ ਆਪਣੇ ਰੂਟੀਨ 'ਚ ਹੀ ਵੀਡੀਓ ਹੁੰਦੀਆਂ ਰਹਿੰਦੀਆਂ ਨੇ ਤੇ ਹਰੇਕ ਵੀਡੀਓ 'ਚ 8 ਤੋਂ 10 ਐਨੀਮਲ ਹਰ ਵਕਤ ਅਵੇਲੇਬਲ ਹੁੰਦੇ ਆ। ਅੱਜ ਇੱਕ ਐਨੀਮਲ ਤਾਂ ਹੈ ਕਿਉਂਕਿ ਮੈਂ ਬਾਈ ਦੇ ਪਿੰਡ ਵੀਡੀਓ ਕਵਰ ਕਰਨ ਆਇਆ ਸੀਗਾ ਜੀ ਹੋਰ ਪਸ਼ੂ ਦੀ, ਤੇ ਤਾਂ ਕਰਕੇ ਸ਼ੌਂਕੀਆ ਤੌਰ ਤੇ ਵੀਡੀਓ ਕਵਰ ਕਰ ਰਹੇ ਆ।
ਉਹ ਤੇ
ਹੈ ਤਾਂ ਫੋਰ ਸੇਲ ਹੀ ਜੀ, ਹੋਰ ਐਨੀਮਲ ਆਉਣ ਵਾਲੇ ਆ ਜੀ, ਪੁਰਾਣੇ ਸਾਰੇ ਵਿਕਾਊ ਹੋ ਗਏ ਆ ਜੀ, ਵਿਕ ਗਏ ਆ ਜੀ। ਡਿਟੇਲ ਇਹਦੀ ਤੁਹਾਨੂੰ ਲੈ ਦਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਬਾਕੀ ਖੂਬਸੂਰਤੀ ਦੇਖ ਸਕਦੇ ਹੋ, ਬੱਚਾ ਹੀ ਹੈ ਜੀ ਹਜੇ ਤੇ ਸੂਆ ਪਹਿਲਾ ਜੀ।
ਪਹਿਲਾ ਸੂਆ।
ਸਤਿ ਸ਼੍ਰੀ ਅਕਾਲ ਬਾਈ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਮੇਰਾ ਸਣੀ ਆ, ਪਿੰਡ ਬੱਧਨੀ ਖੁਰਦ ਦਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
62831 54775। ਇੱਕ ਨੰਬਰ ਹੋਰ ਆਪਣਾ 97813 02406, ਆਹ WhatsApp number ਆ।
ਠੀਕ ਆ ਬਾਈ, ਅੱਜ ਦਰਸ਼ਕਾਂ ਨੇ ਕਹਿਣਾ ਬਾਈ ਅੱਜ ਇੱਕ ਐਨੀਮਲ ਦੀ ਵੀਡੀਓ ਪਾਈ ਜਾਂਦੇ ਆ ਜੀ।
ਅੱਜ ਤਾਂ ਆਪਾਂ ਕਿਵੇਂ ਪਾਉਣੀਆਂ ਤਾਂ 12 13 ਮਈਆਂ ਦੀ ਲਿਆ ਕੇ ਸੀ, ਅੱਜ ਤੁਸੀਂ ਫਿਰ ਪਿੰਡ ਆਏ ਆ ਨਾ, ਫਿਰ ਆਪਾਂ ਤੁਸੀਂ 2 ਮਿੰਟ ਆਪਣੇ ਕੋਲੇ ਆ ਗਏ, ਮੈਂ ਚੱਲ ਆਪਾਂ ਨੂੰ ਝੋਟੀ ਤਿਆਰ ਲੱਗੀ, ਮੈਂ ਕਿਹਾ ਚੱਲ ਬਣਾ ਲਈਏ।
ਸਹੀ ਗੱਲ ਹੈ ਜੀ, ਚਲੋ ਸ਼ੌਂਕੀਆ ਤੌਰ ਤੇ ਪਾ ਦੇਈਏ ਜੀ।
ਬਣਾਉਣੀ ਤਾਂ ਸ਼ੌਂਕ ਹੀ ਆ ਤੇ ਹੀ ਸੀਗੀ ਇਹਦੀ।
ਠੀਕ ਹੈ ਜੀ। ਬਾਕੀ ਐਨੀਮਲ ਹੋਰ ਬਾਈ ਕਦੋਂ ਕੁ ਤੱਕ ਆ ਜਾਣਗੇ ਜੀ?
ਬਾ ਇੱਕ ਦੋ ਦਿਨਾਂ ਤੱਕ ਆ ਜਾਣਗੇ ਵੀਰੇ।
ਠੀਕ ਹੈ ਜੀ, ਫਿਰ ਆਪਾਂ ਵੀਡੀਓ ਫੇਰ ਕਵਰ ਕਰਾਂਗੇ।
ਹਾਂ,
ਡਿਟੇਲ।
ਜਿਹੜਾ ਇੱਕ ਗੱਲ ਆ ਭਰਾ, ਆ ਆਪਣਾ ਉਹੀ ਆ ਮੁਨਮਨਾ ਜਿਹਾ, ਠੀਕ ਆ, ਪਹਿਲਾਂ ਦੱਸ ਦਨੇ ਵੀਡੀਓ 'ਚ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਕੋਈ ਸੱਜਣ ਦੂਰ ਨਾ ਚੱਲ ਕੇ ਆਵੇ।
ਹਾਂ, ਸੀਲ ਠੰਡੀ ਬਥੇਰੀ ਆ।
ਸੂਆ ਕਿੰਨਵਾਂ ਵੀਰੇ?
ਸੂਆ ਪਹਿਲਾ ਵੀਰੇ।
ਸੂਆ ਪਹਿਲਾ ਜੀ।
ਹਾਂਜੀ, ਦੰਦਿਓਂ ਚਾਰ ਦੰਦ ਆ।
ਦੰਦੋ ਜੀ? ਬੱਚਾ ਹੀ ਆ ਹਜੇ,
ਹਾਂ, ਪਿਓਰ ਚੌਗੀ ਆ, ਦੁੱਧ ਆਰਾਮ ਨਾਲ ਕੱਟੀ 17 18 ਕਿਲੋ ਦਊਗੀ ਵੀਰੇ।
ਠੰਡੀ ਕਰਮ ਵਾਲੀ ਇੰਨੀ ਆ ਬਾਈ ਖੁੱਲ।
ਕਿਵੇਂ ਮਰਜੀ ਤੋਰੀ ਫਿਰ, ਤਾਂ ਹੀ ਆ ਬਸ ਸ਼ੌਂਕ ਵੱਲੋਂ ਹੀ ਬਣਾਉਣ ਲੱਗੇ ਆ, ਠੰਡੀ ਕਰਕੇ ਇਹਦਾ ਕਿਹੜਾ ਸੁਭਾਅ ਮੇਨ।
ਠੀਕ ਹੈ ਜੀ। ਲਓ ਜੀ, ਰੱਸਾ ਉੱਪਰ ਆ ਤੇ ਟੌਰ ਨਾ ਕਰਮ ਵਾਲੀ ਤੁਰੀ ਫਿਰਦੀ ਆ, ਬੱਚਾ ਇੱਧਰ ਬੰਨਿਆ ਵਾ।
ਫਿਰ ਬਾਹਲੇ ਪਸ਼ੂਆਂ 'ਚ ਫਿਰ ਪਸ਼ੂ ਤੋਰਿਆ ਵੀ ਨਹੀਂ ਜਾਂਦਾ ਨਾ। ਅੱਜ ਸ਼ੌਂਕ ਨੂੰ ਮੈਂ ਕਿਹਾ ਚੱਲ ਬਣਾਈਏ, ਬੈਠੇ ਸੀਗੇ 2 ਮਿੰਟ ਵੀ ਫ੍ਰੀ ਸੀ ਅੱਜ।
ਸਹੀ, ਠੀਕ ਹੈ ਜੀ। ਜੇ ਹਾਈਟ ਦੀ ਗੱਲ ਕਰਕੇ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਬਾਈ ਦੇ ਮੋਢੇ ਤੇ ਕਰਾਉਂਦੇ ਆ।
ਮੂੰਹ ਦੀ ਦੇਖ ਲਾ, ਅੱਜ ਜਮਾ ਬੱਚਿਆਂ ਵਰਗੀ ਆ ਲੈ,
ਸਹੀ ਗੱਲ ਹੈ ਜੀ, ਮੂੰਹ ਦੀ ਬਹੁਤ ਪੋਲੀ ਆ, ਪੂਰੀ ਕੁਆਲਿਟੀ, ਕੁੰਡਾ ਸਿੰਗ ਆ ਜੀ, ਦੇਖ ਸਕਦੇ ਹੋ।
ਜਾਤ ਕੁਆਲਿਟੀ ਕੱਟੀ ਦੀ।
ਰੱਖੀ ਵੀ ਸ਼ੌਂਕ ਨਾਲ ਹੀ ਆ, ਜਿਹੜੇ ਸੱਜਣ ਤੋਂ ਬਾਈ ਲੈ ਕੇ ਆਇਆ ਉਹਨੇ ਵੀ ਸ਼ੌਂਕ ਨਾਲ ਹੀ ਪਾਲੀ ਆ।
ਉਹਨੇ ਤਾਂ ਵੀਰੇ ਕਿਹਾ ਸੀ 20 ਦੁੱਧ ਦਊਗੀ, ਆਪਾਂ ਤਾਂ 16 17 ਦੀ ਗਾਰੰਟੀ ਦਵਾਂਗੇ ਖੁਸ਼ ਹੋ ਕੇ।
ਹਾਂਜੀ, ਹੁਣ ਕਿੰਨਾ ਇਸ ਵਕਤ ਤਿਆਰ ਆ ਜੀ?
ਹੁਣ ਵੀਰੇ 12 ਦੇ 13 ਦੇ ਵਿਚਾਲੇ ਹੈਗਾ ਬੋਲਾ।
ਜੋਕ ਕੇ ਦੇ ਦਾਂਗੇ ਜੀ।
ਹਾਂ, 4 ਤਰੀਕ ਦੀ ਸ਼ਾਮ ਦੀ ਸੂਈ ਆ, ਦਿਨ 5 ਹੀ ਹੋਇਆ।
ਠੀਕ ਹੈ ਜੀ, ਪੰਜ ਹੀ ਹੋਏ ਆ ਜੀ।
ਹਾਂ, ਜੇਰ ਜੱਪਾ ਵਧੀਆ ਪੈ ਗਿਆ, ਥਾਣਾ ਦੀ ਜਮਾ ਓਕੇ ਆ ਰਿਪੋਰਟ।
ਠੀਕ ਹੈ ਜੀ, ਥਣਾ ਦੀ ਜਮਾ ਡਨ ਹੈ, ਬਾਕੀ ਧਾਰਾ ਮਾਰ ਕੇ ਆਪਾਂ ਚੈੱਕ ਕਰਾ।
ਧਾਰਾ ਮਾਰ ਕੇ ਦਿਖਾਉਨੇ ਆਪਾਂ।
ਠੀਕ ਹੈ ਜੀ, ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਫੁੱਲ ਵਜਨ ਵਜੂਦ ਵਾਲੀ ਹੈ, ਚੈੱਕ ਕਰ ਲਓ ਜੀ।
ਕੱਦ ਕਾਠ ਰੰਗ ਪਾਲਸ਼ ਦੇਖ, ਪਿੱਠ ਪੁੜਾ ਦੇਖ, ਸਾਰੇ ਕਿਵੇਂ ਮਰਜੀ, ਕੋਈ ਸੀਲ ਠੰਡੀ ਆਪਣੀਆਂ ਮਈਆਂ ਦੀ, ਕੋਈ ਐ ਨਾ ਕੋਈ ਲੱਤ ਮਾਰੂਗੀ।
ਸਹੀ ਗੱਲ ਆ ਜੀ, ਹਾਈਟ ਬਹੁਤ ਆ ਜੀ। ਸਹੀ ਗੱਲ ਹੈ ਜੀ,
ਕਿਹੜੀ ਆਪਣੀ ਇੱਧਰਲੀ ਮੈਂ ਉਹ ਤਾਂ ਉਦੋਂ ਹੀ ਟੱਪ ਜਾਂਦੀ ਆ।
ਸਹੀ ਗੱਲ ਹੈ ਜੀ। ਬਾਕੀ ਮਾਰਨਿੰਗ ਦੀ।
ਵੀਡੀਓ ਤਾਂ ਲੋਕ ਵੀ ਬਥੇਰੇ ਲੋਕ ਪਾਉਂਦੇ ਆ ਤੇ ਆਪਾਂ ਕੁਆਲਿਟੀ ਲੈ ਕੇ ਆਉਂਦੇ ਆ ਵੀਰੇ।
ਹਾਂਜੀ,
ਆਪਾਂ ਨੂੰ ਚੰਗੇ ਪਸ਼ੂ ਦਾ ਸ਼ੌਂਕ ਹੀ ਆ, ਆਪਾਂ ਇਦੂ ਵੀ ਜ਼ਿਆਦਾ ਚੰਗਾ ਲੈ ਕੇ ਆਈਏ।
ਠੀਕ ਹੈ ਜੀ, ਠੀਕ ਹੈ ਜੀ,
ਪਹਿਲੇ ਦਿਨੋਂ ਹੀ ਸ਼ੌਂਕ ਆਪਾਂ, ਜਿਉਂ ਵਪਾਰ ਕਰਨ ਲੱਗੇ ਆ ਡੈਡੀ ਨਾਲ।
ਠੀਕ ਹੈ ਜੀ। ਕੰਮ ਚੰਗੇ ਪਸ਼ੂ ਦਾ ਹੀ ਕੀਤਾ। ਧਾਰਾ ਮਾਰ ਕੇ ਚੈੱਕ ਕਰਾ ਦਿਓ, ਬੱਚਾ ਛੱਡ ਲਈ ਵੀਰੇ।
ਮਾੜੀ ਬਾਲਟੀ ਲਿਆਈ ਰਾਮ,
ਇੱਕ ਬੇਨਤੀ ਹੋਰ ਵੀ ਕਰਨੀ ਆ ਬਈ, ਜਦੋਂ ਆਪਾਂ ਜ਼ਿਆਦਾ ਪਸ਼ੂਆਂ ਦੀ ਵੀਡੀਓ ਬਣਾਉਂਦੇ ਹੁੰਦੇ ਸੀ ਨਾ, ਤਾਂ ਕਰਕੇ ਬੱਚੇ ਪਹਿਲਾਂ ਹੀ ਲਵਾ ਦਿੰਦੇ ਸੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ।
ਫਿਰ ਵੀਡੀਓ ਹੋ ਜਾਂਦੀ ਲੰਮੀ ਮੁੜ ਕੇ ਜ਼ਿਆਦੇ।
ਸਹੀ ਗੱਲ ਆ ਜੀ, ਕਿਉਂਕਿ ਜੇ ਆਪਾਂ ਵੀਡੀਓ ਦੇ ਵਿੱਚ
ਕੱਲ ਇੱਕ ਦੋ ਪਸ਼ੂਆਂ ਦੀ ਪਾਉਣੀ ਦਾ ਫੇਰ ਤਾਂ ਚੱਲ ਬੱਚੇ ਨਾਲ ਦੀ ਨਾਲ ਲੱਗ ਜਾਂਦੇ ਆ।
ਸਹੀ ਗੱਲ ਆ ਜੀ, ਤੇ ਤਾਂ ਕਰਕੇ ਪਹਿਲਾਂ ਲਵਾ ਦਿੰਦੇ ਸੀ ਤਾਂ ਕਿ ਥਣ ਵੀ ਸੋਹਣਾ ਕੱਢਿਆ ਹੋਵੇ ਪਸ਼ੂ ਤੇ ਵੀਡੀਓ ਸਾਫ਼ ਸੁਥਰੀ ਬਣ ਜੇ।
ਸੀਲ ਠੰਡੀ ਦੇਖ, ਝੋਟੀ ਉਵੇਂ ਹੀ ਖੜੀ ਆ ਖੁੱਲੀ, ਕੋਈ ਐ ਨਹੀਂ ਆਪਣੀ ਬੰਨੀ ਵੀ ਆ।
ਲਓ ਜੀ, ਸਹੀ ਗੱਲ ਹੈ। ਰੱਸਾ ਉੱਪਰ ਹੀ ਆ ਤੇ ਬਾਈ ਨੇ ਬੱਚਾ ਛੱਡ ਲਿਆ ਜੀ ਹੁਣੇ ਹੁਣੇ, ਤੁਹਾਨੂੰ ਵੀਡੀਓ 'ਚ ਪਤਾ ਲੱਗਿਆ ਹੀ ਆ ਜੀ। ਤੇ ਕਰਮ ਵਾਲੀ ਉਵੇਂ ਖੜੀ ਆ, ਭਲਾ ਵਿਹੜੇ ਦੇ ਵਿਚਾਲੇ ਬਹਿ ਕੇ ਚੋਲੋ ਬਾਈ।
ਮੈਂ ਕਹਿੰਦਾ ਯਾਰ ਬਾਈ ਕਿੱਥੇ ਮਰਜੀ ਚੋਲੋ ਬਹਿ ਕੇ, ਬਾਹਲੀਆਂ ਬੰਨਣ ਦੀ ਲੋੜ ਨੀ ਗੀ।
ਠੀਕ ਆ ਜੀ,
ਕਿੱਥੇ ਦੋ ਤਿੰਨ ਚਾਰ ਬੰਨਣੀਆਂ, ਉੱਥੇ ਕੱਲੀ ਕਰਮ ਵਾਲੀ ਘਰ ਪੂਰਾ ਕਰੂਗੀ।
ਠੀਕ ਆ ਜੀ। ਇੱਕ ਨਾ ਵੀਰਾਂ ਦੇ ਕਈਆਂ ਦੇ ਕਮੈਂਟ ਆਏ ਸੀ ਆਪਣੇ ਵੀਰੇ, ਦੁੱਧ ਨਾ ਥੱਲੇ ਨਾ ਧਾਰਾ ਮਾਰਿਆ ਕਰੋ, ਤੇ ਉਹਦੇ ਲਈ ਮਾਫੀ ਜਿਹੜਾ ਪਹਿਲਾਂ ਹੋ ਗਿਆ, ਹੁਣ ਤਾਂ ਹੀ ਆਪਾਂ ਭਾਂਡਾ ਲੈ ਕੇ ਆਂਦਾਗਾ।
ਆ ਉਹ ਜ਼ਰੂਰ ਆਪਾਂ ਮਾਫੀ ਚਾਹੁੰਦੇ ਆ ਵੀਰੇ,
ਮਰੌਣੀਆਂ ਦਾ ਧਾਰਾ ਹੀ ਆ ਜੀ, ਤੇ ਪਰ ਚੈੱਕ ਕਰਾ ਦਿੰਨੇ, ਮਗਰ ਲੈ ਕੇ ਮਾਰਦੀ ਵੀਰੇ।
ਉਹ ਆਪਾਂ ਜ਼ਰੂਰ ਮਾਫੀ ਚਾਹੁੰਦੇ ਆ ਯਾਰ ਬਾਈ।
ਸਹੀ ਗੱਲ ਆ ਜੀ। ਚਲੋ ਜੇ ਕੋਈ ਆਪਾਂ ਨੂੰ ਸੁਝਾਅ ਦੇਊਗਾ ਬਾਈ, ਆਪਾਂ ਨੂੰ ਗਲਤੀ ਦਾ ਵੀ ਤਾਂ ਹੀ ਪਤਾ ਲੱਗੂ।
ਨਹੀਂ ਨਹੀਂ ਵੀਰੇ, ਆਪਾਂ ਹਰੇਕ ਭਰਾ ਦੀ ਗਲਤੀ ਹੋ ਜਾਂਦੀ ਹੈ ਯਾਰ, ਬੱਚਿਆਂ ਤੋਂ ਹੀ ਗਲਤੀ ਹੁੰਦੀ ਆ ਨਾ।
ਸਹੀ ਗੱਲ ਆ ਜੀ, ਸੁਝਾਅ ਦੇਣਾ ਅਗਲੇ ਦਾ ਹੱਕ ਆ।
ਨਹੀਂ ਨਹੀਂ, ਹੱਕ ਵੀਰੇ ਬਣਦਾ ਜ਼ਰੂਰ ਆ।
ਸਹੀ ਆ, ਸੁਝਾਅ ਦਾ ਆਪਾਂ ਮਨਜ਼ੂਰ ਵੀ ਕੀਤਾ ਜੀ। ਇਸ ਤੋਂ ਬਾਅਦ ਆਪਾਂ ਹੁਣ ਤਾਂ ਥੱਲੇ ਧਾਰਾ ਨਹੀਂ ਮਰਾਉਂਦੇ।
ਅੰਮ੍ਰਿਤਸਰੋਂ ਮੱਝਾਂ ਲੈ ਕੇ ਗਏ ਆਪਾਂ ਤੋਂ ਅੰਕਲ ਪਰਸੋਂ, ਉਹਨਾਂ ਦੀ ਹੋਊਗੀ 80-85 ਸਾਲ ਦੀ ਉਮਰ।
ਠੀਕ ਹੈ ਜੀ, ਠੀਕ ਹੈ ਜੀ,
ਕਹਿੰਦਾ ਪੁੱਤ ਗੁੱਸਾ ਨਾ ਕਰੀ, ਤੈਨੂੰ ਇੱਕ ਗੱਲ ਕਹਿਣੀ ਆ। ਮੈਂ ਕਿਹਾ ਹਾਂਜੀ ਦੱਸੋ।
ਹਾਂਜੀ,
ਕਹਿੰਦਾ ਪੁੱਤ 13ਵਾਂ ਰਤਨ ਆ ਨਾ, ਪੈਰਾਂ 'ਚ ਨਾ ਰੋੜਿਆ ਕਰੋ। ਮੈਂ ਕਿਹਾ ਯਾਰ ਜ਼ਰੂਰ ਮਾਫੀ ਚਾਹੁੰਦੇ ਆ ਤੁਹਾਥੋਂ, ਗਲਤੀ ਹੋ ਗਈ ਆਪਾਂ ਤੋਂ, ਕੋਈ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ,
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬਾਲਟੀ 'ਚ ਧਾਰਾ ਮਾਰ ਦਿਆ ਕਰੋ।
ਠੀਕ ਹੈ ਜੀ। ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾਤੀਆਂ, 12 ਕਿਲੋ ਜੋਖ ਕੇ ਲੈ ਜਾਓ ਜੀ ਗੋਤ।
12 ਦੇ 13 ਦੇ ਵਿਚਾਲੇ ਆ। ਤੋਰੀ ਪੁੱਤ ਝੋਟੀ ਨੂੰ ਉਹਨੂੰ
ਠੀਕ ਹੈ ਜੀ, ਇੱਕ ਵਾਰੀ ਵੀਰੇ ਤੋੜ ਕੇ ਦਿਖਾ ਦਿਓ ਜੀ। ਡਿਮਾਂਡ ਫਿਰ ਇਹਦੀ ਬਾਈ ਕੀ ਕਰਨੀ ਆ?
ਵੀਰੇ, ਇਹਦੀ ਫੋਨ ਤੇ ਹੀ ਕਰਾਂਗੇ।
ਫੋਨ ਤੇ ਕਰਾਂਗੇ ਜੀ।
ਹਾਂਜੀ, ਆਪਾਂ ਤੋਂ ਹਨਾ ਬਾਹਰਲੇ ਗਾਹਕ ਕਿਵੇਂ ਹੁਣ ਬਾਹਰ 10 ਮਈਆਂ ਪਰਸੋਂ ਲੈ ਕੇ ਗਏ ਆ, ਉਹ ਵੀ ਵਿਕਰੀ ਵਾਲੇ ਬੰਦੇ ਲੈ ਕੇ ਗਏ ਆ।
ਡਿਮਾਂਡ ਬਾਈ ਕਹਿੰਦਾ।
ਉਹ ਕਹਿੰਦੇ ਅਸੀਂ ਗਾਂਹ ਸੇਲ ਸੂਲ ਮਾਲ ਕਰਨਾ ਨਾ, ਰੇਟ ਨਾ ਵੀਡੀਓ 'ਚ ਪਾਇਆ ਕਰੋ ਯਾਰ ਤੁਸੀਂ।
ਠੀਕ ਹੈ ਜੀ, ਠੀਕ ਹੈ ਜੀ। ਜੇ ਇਹਨੂੰ
ਤਰਾਜ ਕਰਦਾ ਅਗਲਾ ਗਾਹਕ, ਕੀ ਪਤਾ ਵੀਰੇ ਅਗਲੇ ਨੇ ਕਿਵੇਂ ਪੈਸੇ ਲੈਣੇ ਆ ਨਾ, ਕੋਈ ਕਿਸ਼ਤਾਂ ਤੇ ਵੇਚਦਾ ਕਿਵੇਂ ਵੀ ਅਗਲੇ ਦਾ।
ਸਹੀ ਗੱਲ ਹੈ, ਜਿਵੇਂ ਸਰਕਲ ਚੱਲਦਾ ਜੀ ਅਗਲੇ ਦਾ, ਤੇ ਰੇਟ ਦਾ ਫੋਨ ਤੇ ਹੋਊ ਜਾਇਜ਼ ਜੀ ਬਾਈ।
ਹਾਂਜੀ, ਸਿੱਧੀ ਜਾਣ ਦੇ ਪੁੱਤ। ਹਾਂ ਜਮਾ ਜਾਇਜ਼ ਹੋਊ, ਆਪਣਾ ਫੋਨ ਅੱਗੇ ਵੀ ਜਾਇਜ਼ ਹੀ ਹੁੰਦਾ ਵਾ।
ਸਹੀ ਗੱਲ ਹੈ ਜੀ,
ਚੰਗੇ ਪਸ਼ੂ ਦਾ ਤਾਂ ਰੇਟ ਵੀਰੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਹੈ ਜੀ। ਝੋਟੀ ਦਾ ਉਹਦੇ ਨੂੰ ਕਿੰਨਾ ਮਰਜ਼ੀ ਮੁੱਲ ਮੰਗ ਲਾ, ਉਨਾ ਹੀ ਥੋੜਾ ਹੋਊ ਕੱਟੀ ਦਾ।
ਸਹੀ ਗੱਲ ਹੈ ਜੀ, ਕਿਉਂਕਿ ਕੁਆਲਿਟੀ।
ਚਾਰੂ ਇੰਨੀ ਆ, ਸੇਵਾ ਕਰਿਓ ਕੱਟੀ ਦੁੱਧ ਤਾਂ 20 ਵੀ ਦੇ ਸਕਦੀ ਹੈ ਕਰਮਾਂ ਵਾਲੀ।
ਠੀਕ ਹੈ ਜੀ,
ਹਾਂਜੀ, ਗਾਂ ਅਗਲੇ ਦੇ ਸੇਵਾ ਦੇ ਸਿਰ ਤੇ ਆ।
ਠੀਕ ਹੈ ਜੀ,
ਕਿਹੜੀ ਆਹ ਚੀਜ਼ ਆ, ਇਹਦੀ ਕੁਆਲਿਟੀ ਮਾਰ। ਖੜ ਜਾ ਪੁੱਤ, ਲਿਆ ਬੱਚੇ ਤੇ ਲਿਆ, ਕੋਈ ਨਾ ਸਾਈਡ ਦੇ ਰੱਸਾ ਉੱਤੇ।
ਠੀਕ ਹੈ ਜੀ। ਕੁਆਲਿਟੀ ਪੂਰੀ ਚੰਗੀ ਆ, ਤੋਹਫਾ ਹੀ ਆ ਜੀ।
ਜਿਹਨੂੰ ਨਗ ਪਸੰਦ ਆਊਗਾ ਸਕਰੀਨ ਦੇ ਥੱਲੇ ਵਾਲੇ ਪਾਸੇ।
ਆਹ ਤਾਂ ਉਹੀ ਆਪਾਂ ਚੱਲ ਸ਼ੌਂਕੀਆ ਤੌਰ ਤੇ ਹੀ ਪਾਉਣ ਲੱਗ ਗਏ, ਨਹੀਂ ਤਾਂ ਆਪਾਂ 12 13 ਦੀ ਮਈਆਂ ਦੀ ਪਰਸੋਂ ਵੀਡੀਓ ਕਵਰ ਕਰਨੀ ਸੀ। ਮਾੜੀ ਜਿਹੀ ਹੱਕੀ ਰਾਮ, ਕਿਵੇਂ ਮਰਜੀ ਹੱਥ ਲਾ ਦੇ, ਉੱਥੇ ਹੀ ਖੜ ਜਾਂਦੀ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ। ਠੰਡੀ ਸੀਲ ਦਾ ਤਾਂ ਅੰਤ ਕੋਈ ਨਹੀਂਗਾ ਜੀ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।